ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਭਦੌੜ ਬਾਈ ਗੋਰੇ ਕੋਲ। ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਆਪਾਂ, ਠੀਕ ਹੈ ਜੀ। ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀਤੇ।
ਕੀ ਨਾਮ ਵੀਰ ਜੀ ਆਪਣਾ?
ਨਾਮ ਗੋਰਾ ਜੀਤੇ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਦਾ।
ਠੀਕ ਹੈ ਜੀ।
ਬਧਾਤਾ ਰੋਡ ਤੇ ਆਪਣਾ ਘਰ ਆ ਜਾਂਦਾ, ਨਾਨਕਸਰ ਰੋਡ ਵੀ ਵੱਜਦਾ ਇਹ।
ਹਾਂਜੀ ਹਾਂਜੀ।
ਨੇੜੇ ਤੇ ਸਹਿਣਾ ਆ ਗਿਆ, ਜੰਗੀਆਂ ਆ ਗਿਆ, ਤੇ ਖਾਸ ਭਦੌੜ ਹੀ ਆਪਣਾ।
ਠੀਕ ਹੈ ਜੀ। ਨੰਬਰ ਦੱਸੋ ਭਰਾ ਆਪਣਾ।
ਨੰਬਰ ਸਤਾਸੀ ਤੋਂ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਨਗ ਕਿੰਨੇ ਅੱਜ?
ਅੱਜ ਦੋ ਹੀ ਪਾਵਾਂ ਜੀਤੇ।
ਠੀਕ ਹੈ ਜੀ।
ਪਹਿਲਾਂ ਥੋੜਾ ਰੋਕ ਗਏ ਸੀ ਬਿਮਾਰੀ ਜੀ ਕਰਕੇ, ਅੱਜ ਹੀ ਲਿਆਂਦੇ ਡੰਗਰ ਜੇ ਦੋ।
ਹਾਂਜੀ ਹਾਂਜੀ। ਵੈਸੇ ਬਹੁਤ ਨੁਕਸਾਨ ਹੋ ਗਿਆ ਜੀ ਇੱਧਰ ਸਾਡੇ ਪਿੰਡ।
ਹਾਂ, ਮੈਂ ਉਹ ਟੈਗ ਗਿਆ, ਮੈਂ ਵਧੀਆ ਰਹਾਂਗੇ, ਐਵੇਂ ਕਿ ਬੰਦਾ ਕੋਈ ਹੋਰ ਲੈ ਗਿਆ, ਗਰੀਬ ਬੰਦਾ ਕਈ ਵਾਰ ਲੈ ਜਾਂਦਾ ਕੋਈ ਨੁਕਸਾਨ ਵਾਲਾ ਡੰਗਰ।
ਹਾਂਜੀ ਹਾਂਜੀ।
ਸਾਡੇ ਦਾ ਆਇਆ ਆਪਾਂ ਆਉਂਦੇ ਜਾਂਦੇ ਬਾਹਰ ਆਉਂਦੇ ਹਨਾ, ਇਹ ਵਾਰ ਬਿਮਾਰੀ ਆ ਜਾਂਦੀ ਹਨਾ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਹੁਣ ਸੈੱਟ ਸਾਡੇ ਏਰੀਏ ਸਹੀ ਆ।
ਹਾਂਜੀ ਬਾਈ, ਦੱਸੋ ਜੀ ਜਾਣਕਾਰੀ ਗਾਂ ਦੀ।
ਇਹ ਬਾਈ ਗੱਭਣ ਸੱਤ ਮਹੀਨਾ, ਸੱਤਵਾਂ ਮਹੀਨਾ ਨੂੰ ਕੱਲ ਨੂੰ ਲੱਗੂਗਾ ਅੱਠ ਤਰੀਕ ਨੂੰ।
ਠੀਕ ਹੈ ਜੀ। ਹਾਂਜੀ
ਆ ਮਗਰ ਵੱਛੀ ਆ, ਵੱਛੀ ਜੇ ਕਿਸੇ ਨੇ ਅਲੱਗ ਲੈਣੀ ਅਲੱਗ ਵੀ ਲੈ ਸਕਦਾ, ਨਾਲ ਲੈਣਾ ਦੋਨੇ ਜਣੇ ਨਾਲ ਲੈ ਸਕਦੇ ਆ।
ਹਾਂਜੀ ਹਾਂਜੀ।
ਅਸੀਂ ਲਿਆਏ ਇਕੱਠੇ ਹੀ ਆ। ਕਈ ਵਾਰੀ ਚੱਲ ਅਗਲਾ ਕਹਿੰਦਾ ਵੀ ਵੱਛੀ ਪਾਲਣ ਵਾਲਾ ਕੋਈ ਆ ਜਾਂਦਾ ਵੀਰ।
ਠੀਕ ਹੈ ਜੀ।
ਵੱਛੀ ਦੀ ਥਣ ਥੁਣ ਦਿਖਾ ਕਿੰਨੇ ਚੰਗੇ ਲੱਗੇ ਹੋਏ ਨੇ ਜਿੱਤਿਆ
ਠੀਕ ਹੈ ਜੀ ਬਾਈ, ਬੱਸੀ ਦੇਖ ਸਕਦੇ ਭਰਾ, ਮਾੜੇ ਪੁੱਛ ਕਰੀ ਵੀਰੇ ਸਾਈਡ ਤੇ ਦੇਖ ਸਕਦੇ, ਥਣ ਤੁਹਾਨੂੰ ਬਹੁਤ ਘੱਟ ਲੱਗਿਆ ਭਰਾ।
ਤੇ ਦੇਖੀ ਥਣ ਦੇਖੀ, ਝੋਲੀ ਦੇਖੀ, ਗੁਲਾਬੀ ਥਣ ਲੱਗਿਆ ਉਹਨੂੰ, ਕੱਲਾ ਕੱਲਾ ਥਣ ਆ, ਕੋਈ ਪੰਜਵਾਂ ਨਹੀਂ ਹੈਗਾ ਥਣ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਫੇਸ ਕੁਆਲਿਟੀ ਦੇ ਕਿੰਨੀ ਪਹਿਲੇ ਗੱਲ ਕਰਨ ਨਵਾਉਣਾ ਤੂੰ ਆ ਗਿਆ ਕਰਕੇ ਥੋੜੀ ਤੇਜ਼ੀ ਕਰਨ ਲੱਗ ਗਿਆ, ਪਲੇਟ ਹੈ ਨਹੀਂ ਖੇਤਾਂ ਦੇ ਵਾਢੀ ਕਰਕੇ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਚੰਗੀ ਹੈ, ਜਿਵੇਂ ਕਿਸੇ ਅਲੱਗ ਲੈਣੀ ਅਲੱਗ ਵੀ ਲੈ, ਨਾਲ ਪਾਲਣੀ ਨਾਲ ਪਾਲ ਸਕਦਾ।
ਠੀਕ ਹੈ ਜੀ। ਹਾਂਜੀ, ਬੱਸੀ ਦੀ ਇਹਦੀ ਜਾਣ ਜਾਣਕਾਰੀ ਦਿਓ ਗਾਂ ਦੀ ਆਪਣੀ।
ਇਹ ਗੱਭਣ ਆ ਤਾਂ ਦੱਸਿਆ ਸੱਤਵਾਂ ਮਹੀਨਾ ਕੱਲ੍ਹ ਨੂੰ ਲੱਗ ਜੂ ਨੂੰ।
ਹਾਂਜੀ ਹਾਂਜੀ।
ਛੇ ਕਲੀਅਰ ਹੋ ਗਿਆ ਆਪਣੇ ਹਿਸਾਬ ਨਾਲ ਜਿਹੜੇ ਦੱਸਿਆ ਉਹਨੇ ਮਾਲਕਾਂ ਨੇ ਤਰੀਕ ਦੇ ਹਿਸਾਬ ਨਾਲ ਚੈੱਕ ਕਰਾ ਕੇ ਲਈ ਤੀ ਆ, ਆਪਣੇ ਸਕੀਰੀ ਚ ਲਈ ਆ ਇਹ।
ਹਾਂਜੀ। ਅੱਛਾ, ਚੈੱਕ ਕਰਾ ਲਈ ਜੀ ਤੁਸੀਂ?
ਹਾਂ, ਚੈੱਕ ਕਰਾ ਕੇ ਲਈ ਰਿਸ਼ਤੇਦਾਰ ਤੇ ਘਰ ਕੋਲ ਹੀ ਲਈ ਆਪਾਂ, ਸਾਡੇ ਗਵਾੜ ਚ ਹੀ ਲਈ ਆ।
ਠੀਕ ਹੈ ਜੀ। ਠੀਕ ਹੈ ਜੀ।
ਚਾਰੇ ਥਣ ਸਹੀ ਹੈਗਾ, ਦੁੱਧੋਂ ਡਰਾਈ ਆ।
ਠੀਕ ਹੈ। ਦੁੱਧ ਕਿੰਨਾ ਦਿੰਦੇ ਵੀਰੇ? ਦੁੱਧ ਡਰਾਈ ਆ?
ਦੁੱਧ ਉਹਨਾਂ ਨੇ ਡੈਥ ਹੋ ਗਈ ਸੀ ਮੁੰਡੇ ਦੇ ਪਿਓ ਦੀ, ਉਹਦੇ ਕਰਕੇ ਚੋਣੋਂ ਹਟ ਗਏ, ਫਿਰ ਜਵਾਕ ਛੋਟੇ ਛੋਟੇ ਸੀ।
ਠੀਕ ਹੈ ਜੀ।
ਹਾਂ, ਫਿਰ ਤੋਰ ਦੇ ਸਾਹਮਣੇ ਮਾੜੀ ਪਿੱਠ ਪੁੜਾ ਦੇਖੀ ਕਿੰਨਾ ਚੰਗਾ ਲੱਗਿਆ ਤੈਨੂੰ ਬੈਠ।
ਦੇਖ ਸਕਦੇ ਹੋ ਭਰਾ, ਤੋਰ ਕੇ ਦਿਖਾਓਗੇ ਜੀ? ਹਾਂਜੀ ਹਾਂਜੀ, ਫੇਸ ਕੁਆਲਿਟੀ ਵਧੀਆ ਹੈ।
ਪਹਿਲੇ ਸੋ ਸੂਈ, ਦੂਜੇ ਸੋ ਸੂ ਕੇ ਝੋਲੀ ਦੇਖਾ ਮਗਰ ਜਿੱਤੇ ਮੜੀ ਆਈ ਉਰੇ ਤੇ ਕਿੰਨੇ ਵਾਲਾ ਝੋਲੀ ਚ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ, ਢਿੱਲਾ ਢੁੱਲਾ ਬਹੁਤ ਹੈ ਜੀ, ਦੇਖ ਸਕਦੇ ਭਰਾ।
ਹੂੰ ਅਠਾਰਾਂ ਕਿਲੋ ਦੁੱਧ ਦੇ ਦਿੰਦੀ ਆ ਉਹ ਕਹਿੰਦੇ।
ਅੱਛਾ ਜੀ, ਦੇਖ ਸਕਦੇ ਭਰਾ।
ਹੂੰ ਦੁੱਧ ਤਾਂ ਛੱਡਤੀ, ਚੋਣ ਦੇ ਮਾਰੇ ਛੱਡਤੀ। ਕਈ ਵੀਰ ਕਹਿੰਦੇ ਆਪਣੀ ਕਾਹਤੋਂ ਛੱਡਤੀ ਹਨਾ, ਉਹਨਾਂ ਦੀ ਮੌਤ ਹੋ ਗਈ ਦੋ ਕੁ ਮਹੀਨੇ ਪਹਿਲਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹੂੰ
ਦੇਖ ਸਕਦੇ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਬਾਕੀ ਚਾਰੇ ਪਾਸੋਂ ਇੱਕੋ ਜੀ ਆ, ਵਧੀਆ ਵਹਿੜ ਆ, ਗੋਲ ਮਟੋਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਰੇਟ ਆਪਾਂ ਇਹਦਾ ਫੋਨ ਤੇ ਕਰ ਦਾਂਗੇ, ਠੀਕ ਆ। ਰੇਟ ਜਮਾ ਜਾਇਜ਼ ਹੋਊਗਾ, ਜਮਾ ਜਾਇਜ਼।
ਰੇਟ ਦੱਸਣਾ ਨਹੀਂ, ਜਮਾ ਜਾਇਜ਼ ਹੀ ਹੋਊਗਾ।
ਜੇ ਵੱਛੀ ਲੈਣੀ ਹੋਈ ਅੱਡ ਵੀ ਦੇ ਦਾਂਗੇ, ਦੋਨੇ ਲੈਣੇ ਦੋਨੇ ਲੈ ਸਕਦੇ।
ਠੀਕ ਹੈ ਜੀ।
ਵੱਛੀ ਦਾ ਉਹੋ ਜਿਹਾ ਕਰ ਲਾਂਗੇ, ਗਾਂ ਦਾ ਉਹੋ ਜਿਹਾ ਕਰ ਲਾਂਗੇ, ਠੀਕ ਆ।
ਠੀਕ ਹੈ ਜੀ। ਠੀਕ
ਆਹ ਦੇਖ ਲੈ ਥਣ ਚਾਰੇ ਆ, ਕੋਈ ਪੰਜਵਾਂ ਥਣ ਨਹੀਂ ਹੋਊਗਾ ਕਿਸੇ ਦੇ ਵੀ।
ਠੀਕ ਹੈ ਜੀ। ਕੋਈ ਬਚੀ ਬੁਚੀ ਨਹੀਂ ਭਰਾ ਲੱਗੀ ਵੀ। ਠੀਕ ਹੈ ਜੀ।
ਹਾਂ, ਬਾਕੀ ਸੀਲ ਆ, ਨਰਮ ਆ, ਚੱਲ ਨਵਾਈ ਨਵੂਈ ਨਹੀਂ ਗਈ, ਚੱਲ ਕੋਈ ਨਹੀਂ, ਜਿਹਨੂੰ ਲੈਣੀ ਆ ਉਹ ਤਾਂ ਪਤਾ ਹੀ ਲੱਗ ਜੂ ਹਨਾ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੰਡੀ ਸੀਲ ਆ।
ਹਾਂ, ਪਾਲਣ ਵਾਲੀ ਆ, ਦੋ ਮਹੀਨਿਆਂ ਨੂੰ ਦੁੱਗਣੇ ਕਰ ਜੂਗੀ।
ਠੀਕ ਹੈ ਜੀ।
ਹੂੰ।
ਹਾਂਜੀ, ਤੁਹਾਡਾ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਨਵੀਂ ਤੋਂ ਨਵੀਂ ਤੁਹਾਨੂੰ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ।